Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ ਤੇ ਮੈਂ ਨਹਾ ਧੋ ਕੇ ਤਿਆਰ ਹੋ ਚੁੱਕੀ ਹਾਂ। ਆਹ ਦੇਖੋ ਕੱਪੜੇ ਕੱਪੜੇ ਧੋ ਲਏ ਸੀ ਜਿਹੜੇ ਕੱਲ੍ਹ ਪਾਏ ਹੋਏ ਸੀ। ਕੱਪੜੇ ਕੁਪੜੇ ਧੋ ਕੇ ਸਾਰਾ ਕੁਝ ਕਰਕੇ ਫ੍ਰੀ ਹੋ ਗਈ ਹਾਂ। ਹੁਣ ਮੈਂ ਨਾਟਕ ਦੇਖ ਰਹੀ ਸੀ, ਸੀਰੀਅਲ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸੀਰੀਅਲ ਦੇਖ ਰਹੇ ਸੀ ਜਿਹੜਾ। ਆਹ ਦੇਖੋ, ਐਡ ਆ ਗਈ ਆ ਹਲੇ। ਆਪਾਂ ਅੱਜ ਸੀਰੀਅਲ ਦੇਖ ਰਹੇ ਸੀ ਤੇ ਮੇਰੇ ਨਾ ਥੋੜ੍ਹੀ ਤਬੀਅਤ ਠੀਕ ਨਹੀਂ ਲੱਗਦੀ ਅੱਜ ਮੈਨੂੰ ਫੇਰ। ਤੇ ਵੱਜ ਚੁੱਕੇ ਆ ਪੰਜ ਤਾਂ ਡੈਡੀ ਆ ਚੁੱਕੇ ਆ ਕੰਮ ਤੋਂ। ਮੈਂ ਤਿਆਰ ਸ਼ਿਆਰ ਹੋ ਗਈ ਸੀ ਤੇ ਹੁਣ ਮੈਂ ਜਾਣੀ ਆ, ਦੇਖਦੀ ਹਾਂ ਦਾਲ ਸਬਜ਼ੀ ਜੋ ਬਣਾਉਣਾ ਬਣਾਉਣਗੇ। ਵੈਸੇ ਸਬਜ਼ੀ ਪਈ ਹੋਈ ਹੈ ਥੋੜ੍ਹੀ ਜਿਹੀ ਸਵੇਰ ਦੀ। ਡੈਡੀ ਬਿਸਕੁਟ ਲੈ ਕੇ ਆਏ ਸੀ, ਆ ਦੇਖੋ, ਆਹ ਬਿਸਕੁਟ ਨੇ। ਹੁਣ ਚਾਹ ਬਣਾਉਣਾ ਕਿਉਂ ਟੀ ਵੀ 'ਚ ਰਿਚਾਰਜ ਮੁੱਕ ਗਿਆ ਸੀ ਤਾਂ ਡੈਡੀ ਗਏ ਰਿਚਾਰਜ ਕਰਾਉਣ। ਰਿਚਾਰਜ ਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਡੈਡੀ ਆ ਕੇ ਨਹਾਉਣਗੇ, ਉਹਨਾਂ ਨੂੰ ਭੁੱਖ ਲੱਗੀ ਹੋਈ ਅੱਜ। ਕਿਸੇ ਦੀ ਰੋਟੀ ਸੀਗੀ, ਉੱਥੇ ਜਾ ਕੇ ਖਾਈ ਆ ਉਹਨਾਂ ਨੇ। ਇੱਥੇ ਪਤਾ ਨਹੀਂ ਦੁਪਹਿਰੇ ਖਾਧੀ ਜਾਂ ਨਹੀਂ ਖਾਧੀ, ਭੁੱਖ ਲੱਗੀ, ਉਹਨਾਂ ਨੇ ਰੋਟੀ ਬਣਾਉਣੀ ਸੀ। ਕਹਿੰਦੇ ਕੋਈ ਨਾ, ਮੈਂ ਚਾਹ ਪੀ ਲਾਂਗੇ, ਉਹਦੇ ਨਾਲ ਹੀ ਪੇਟ ਥੋੜ੍ਹਾ ਆਰਾਮ ਮਿਲ ਜਾਊਗਾ। ਮੈਂ ਕਿਹਾ ਠੀਕ ਆ। ਤਾਂ ਆਉਣਗੇ, ਮੈਂ ਫਟਾਫਟ ਚਾਹ ਬਣਾ ਦਿੰਦੀ, ਚਾਹ ਦੇ ਦਿੰਦੀ ਹਾਂ, ਫਿਰ ਉਹ ਖਾਣਗੇ, ਬਿਸਕੁਟ ਵਾਸਕਟ ਖਾ ਲੈਣਗੇ ਕੁਛ ਨਾਲ, ਕਿਉਂਕਿ ਕਿਸੇ ਦਾ ਕੀ ਭਰੋਸਾ। ਮੈਂ ਡੈਡੀ ਨੂੰ ਕਿਹਾ ਵੀ ਸੀ ਰੋਟੀ ਲੈ ਜਾਓ ਇੱਕ ਅੱਧੇ, ਪਰ ਲੈ ਕੇ ਨਹੀਂ ਗਏ। ਚਾਹ ਬਣਾਉਣ ਲੱਗੇ, ਡੈਡੀ ਗਏ ਹੋਏ ਨਹਾਉਣ ਵਾਸਤੇ ਤੇ ਮੈਂ ਫਟਾਫਟ ਚਾਹ ਬਣਾ ਦਿੰਦੀ ਹਾਂ। ਦੇਖੋ, ਚਾਹ ਬਣਦੀ ਪਈ ਆ ਸਾਡੀ, ਆ ਚਾਹ ਬਣ ਰਹੀ ਆ। ਉਸ ਤੋਂ ਬਾਅਦ ਚਾਹ ਬਣਾਉਣ ਤੋਂ ਬਾਅਦ ਫਟਾਫਟ ਪੀ ਕੇ ਮੇਰੇ ਹਸਬੈਂਡ ਪਤਾ ਨਹੀਂ ਕਦੋਂ ਆਉਣਗੇ, ਛੇ ਵਜੇ ਛੁੱਟੀ ਕਰਨਗੇ, ਫਿਰ ਆਉਣਗੇ ਘਰੇ। ਜਦੋਂ ਤੱਕ ਉਹ ਆਉਂਦੇ ਉਦੋਂ ਤੱਕ ਬਸ ਡੈਡੀ ਨੂੰ ਭੁੱਖ ਲੱਗੀ ਹੋਈ ਅੱਜ ਬਹੁਤ। ਚਾਹ ਬਣ ਚੁੱਕਿਆ ਵਾ ਸਾਡਾ ਤੇ ਆਪਾਂ ਹੁਣ ਚਾਹ ਪਾਉਣ ਲੱਗੇ ਹਾਂ। ਆ ਪਿਆ ਗਲਾਸ, ਗਲਾਸ ਦੇ ਵਿੱਚ ਫਟਾਫਟ ਆਪਾਂ ਚਾਹ ਪਾ ਦਿੰਦੇ ਹਾਂ। ਡੈਡੀ ਆਉਣ ਵਾਲੇ ਆ ਤੇ ਆ ਸਾਡੇ ਚਾਹ ਪਾਣੀ। ਡੈਡੀ ਕਿੱਥੇ ਗਏ, ਦੇਖਦੇ ਆ ਪਹਿਲਾਂ ਗਏ ਕਿੱਥੇ ਆ ਡੈਡੀ। ਹੋਇਆ ਡੈਡੀ ਆਉਣ ਲੱਗਿਆ ਡੈਡੀ। ਮੌਸਮ ਦੇਖੋ ਕਿਹੋ ਜਿਹਾ, ਧੁੱਪ ਨਹੀਂ ਹੈਗੀ ਅੱਜ। ਮੇਰੇ ਹਸਬੈਂਡ ਆ ਚੁੱਕੇ ਆ ਕੰਮ ਤੋਂ, ਤਾਂ ਕੁਛ ਲੈ ਕੇ ਆਇਆ ਅੱਜ, ਤਿੰਨ ਤਿੰਨ ਚੀਜ਼ਾਂ, ਚਾਰ। ਪਹਿਲਾ ਹੈ ਫੈਨ, ਦੂਜਾ ਹੈ ਬ੍ਰੈਡ, ਤੀਜਾ ਹੈ ਆਲੂ ਭੁਜੀਆ, ਚੌਥਾ ਇਹ ਕੀ ਹੈ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕੀ ਹੈ ਚੌਥਾ। ਮੈਂ ਦੱਸੂਗੀ, ਤੁਸੀਂ ਕਮੈਂਟ ਕਰਕੇ ਦੱਸਣਾ ਕਿ ਹੈ ਕੀ ਚੌਥਾ। ਪਲੀਜ਼ ਕਮੈਂਟ ਮੀ, ਠੀਕ ਆ? ਚਲੋ ਮੈਂ ਹੀ ਦੱਸ ਦਿੰਦੀ ਹਾਂ, ਉਹ ਕਾਲੇ ਲਿਫਾਫੇ 'ਚ ਸੀਗਾ ਅੱਗੇ। ਤੁਸੀਂ ਕਮੈਂਟ ਕਰਕੇ ਰਹਿਣ ਦਿਓ, ਮੈਂ ਦੱਸ ਦਿੰਦੀ ਹਾਂ ਕੀ ਹੈ। ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਕੀ ਹੈ, ਤੇ ਤੁਸੀਂ ਦੇਖਿਓ ਧਿਆਨ ਨਾਲ ਕੀ ਹੈ। ਆ ਐਪਲ, ਐਪਲ ਹੈਗੀ ਆ, ਦੇਖ ਲਓ ਸਾਡੇ ਐਪਲ। ਤੇ ਚਾਹ ਬਣ ਚੁੱਕੀ ਆ। ਚਾਹ ਬਣਨ ਤੋਂ ਬਾਅਦ ਆ ਦੇਖੋ ਉਬਾਲਾ ਆਉਣ ਵਾਲਾ ਹੈ, ਬਸ ਉਬਾਲਾ ਆਉਣ ਤੋਂ ਬਾਅਦ ਪੀਵਾਂਗੇ ਆਪਾਂ। ਚਾਹ ਪੀਣ 'ਚ ਵੀ ਇੰਨੀ ਟੇਸਟੀ ਲੱਗਦੀ ਹੈ ਬਹੁਤ ਜ਼ਿਆਦਾ। ਮੈਨੂੰ ਤਾਂ ਬਹੁਤ ਟੇਸਟੀ ਲੱਗਦਾ ਚਾਹ ਪੀਣ 'ਚ ਵੀ, ਮਜ਼ਾ ਆ ਜਾਂਦਾ ਚਾਹ ਪੀ ਕੇ। ਗਾਇਸ, ਆਪਾਂ ਜਾ ਰਹੇ ਹਾਂ ਹੁਣ ਚਾਹ ਪੀਣ। ਮੈਂ ਤਾਂ ਬ੍ਰੈਡ ਖਾਂਦੀ ਨਹੀਂ, ਮੈਂ ਤਾਂ ਇਹ ਖਾਊਂ ਜਾਂ ਫਿਰ ਇਹ ਖਾਊਂ। ਬ੍ਰੈਡ ਬਰੂਡ ਨਹੀਂ ਖਾਂਦੇ ਆਪਾਂ। ਬ੍ਰੈਡ ਮੇਰੇ ਹਸਬੈਂਡ ਹੀ ਖਾਣਾ, ਮੈਂ ਤਾਂ ਖਾਣਾ ਹੀ ਨਹੀਂ। ਜਾ ਰਹੇ ਹਾਂ ਚਾਹ ਪੀਣ, ਤੁਸੀਂ ਵੀ ਆ ਜਾਓ ਸਾਰੇ ਚਾਹ ਪੀਣ। ਚਲੋ।
ਚਾਹ ਪੀਣ ਚੱਲਦੇ ਆ। ਤੇ ਆ ਸਾਡੀ ਚਾਹ ਚਾਹ ਪਈ ਹੋਈ ਆ। ਆ ਦੇਖੋ, ਚਾਹ ਪਈ ਆ, ਤੁਸੀਂ ਆ ਕੇ ਪੀ ਲਓ ਸਾਰੇ। ਆਪਾਂ ਚਾਹ ਚੂ ਪੀ ਲਈ ਆ, ਚਾਹ ਪੀ ਕੇ ਹਟ ਚੁੱਕੇ ਨੇ ਤੇ ਬਸ ਹੁਣ ਰੋਟੀ ਬਣਾਉਣੀ ਆ। ਫਟਾਫਟ ਆਟਾ ਗੁੰਨ ਕੇ ਰੋਟੀ ਬਣਾਉਣੀ ਹੈ। ਸਬਜ਼ੀ ਪਈ ਹੋਈ ਹੈ ਕੱਲ੍ਹ ਦੀ, ਉਹੀ ਖਾਵਾਂਗੇ। ਤੇ ਗਾਇਸ, ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ। ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਬਾਏ, ਮੈਂ ਮਿਲਦੇ ਹਾਂ ਨੈਕਸਟ ਬਲੌਗ 'ਚ। ਪਲੀਜ਼ ਬਲੌਗ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਉਹ ਦੇਖਿਆ ਕਰੋ। Okay, bye.